ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ citiinfo news ਦੇ ਵਿੱਚ। ਮੈਂ ਕਮਲਜੀਤ ਕੌਰ। ਤੇ ਵੋਟਾਂ ਦੌਰਾਨ ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ, ਵੱਡੇ ਵੱਡੇ ਬੈਨਰ ਲਾ ਕੇ ਵਿਕਾਸ ਕਾਰਜਾਂ ਦਾ ਜੋ ਸੀ ਰੌਲਾ ਪਾਇਆ ਗਿਆ ਸੀ ਕਿ ਅਸੀਂ ਆਹ ਵਿਕਾਸ ਕਾਰਜ ਕੀਤਾ ਤੇ ਆਹ ਵਿਕਾਸ ਕਾਰਜ ਕੀਤਾ। ਤੇ ਉਹਨਾਂ ਵਿਕਾਸ ਕਾਰਜਾਂ ਦੌਰਾਨ ਜੋ ਵੀ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸੀ ਲੋਕਾਂ ਨੂੰ, ਪਰ ਉਹ ਕਿਤੇ ਨਾ ਕਿਤੇ ਹਜੇ ਵੀ ਨੇਪਰੇ ਨਹੀਂ ਚੜ੍ਹੇ। ਤੇ ਉਸ ਦੀ ਇੱਕ ਉਦਾਹਰਨ ਜੋ ਹੈ ਉਹ ਨਵਾਂ ਸ਼ਹਿਰ ਦੀ ਫਤਿਹ ਨਗਰ ਦੇ ਵਿੱਚ ਅਸੀਂ ਦੇਖਣ ਨੂੰ ਜੋ ਮਿਲੀ ਆ। ਤੇ ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਇਹ ਉਸ ਟਾਈਮ ਦੇ ਜੋ ਐਮਐਲਏ ਸਨ, ਉਹਨਾਂ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਇਸ ਗਲੀ ਨੂੰ ਜਲਦ ਤੋਂ ਜਲਦ ਬਣਾ ਦਿੱਤਾ ਜਾਵੇਗਾ, ਪਰ 4 ਮਹੀਨੇ ਬੀਤਣ ਤੋਂ ਮਗਰੋਂ ਵੀ ਜੋ ਇਹ ਗਲੀ ਤੁਸੀਂ ਹਾਲਤ ਦੇਖ ਰਹੇ ਹੋ, ਜੋ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕਿਸੇ ਨੇ ਵੀ ਉਹਨਾਂ ਦੀ ਖਬਰਸਾਰ ਨਹੀਂ ਲਈ, ਤੇ ਇਸ ਦਾ ਜ਼ਿੰਮੇਵਾਰ ਕੌਣ ਹੈ? ਕਿਸ ਨੂੰ ਜਾ ਕੇ ਇਹ ਮੁਹੱਲਾ ਵਾਸੀ ਦੱਸਣ ਕਿ ਜੋ ਇਸ ਦੇ ਕਾਰਨ ਜੋ ਪਰੇਸ਼ਾਨੀਆਂ ਲੋਕਾਂ ਨੂੰ ਆ ਰਹੀਆਂ ਹਨ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਹੁਣ ਜਦੋਂ ਲੋਕਾਂ ਵੱਲੋਂ ਇਸ ਦੀ ਕੰਪਲੇਂਟ ਕੀਤੀ ਜਾ ਰਹੀ ਹੈ ਜਾਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਗਲੀ ਨੂੰ ਬਣਾਇਆ ਜਾਵੇ, ਤਾਂ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ 15 ਦਿਨ, 20 ਦਿਨ ਦੇ ਲਾਰੇ ਲਗਾਏ ਜਾ ਰਹੇ ਹਨ। ਤੇ ਲੋਕਾਂ ਨੂੰ ਜੋ ਜੋ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਹਨ ਤੇ ਜੋ ਸਰਕਾਰ ਵੱਲੋਂ ਲਾਰੇ ਲਗਾਏ ਗਏ, ਉਹਨਾਂ ਬਾਰੇ ਗੱਲਬਾਤ ਕਰਕੇ ਪੁੱਛਦੇ ਹਾਂ ਲੋਕਾਂ ਨੂੰ ਉਹਨਾਂ ਦੀਆਂ ਕੀ ਕੀ ਸਮੱਸਿਆਵਾਂ ਹਨ। ਹਾਂਜੀ, ਇਹ ਗਲੀ ਜਿਹੜੀ ਹੈ ਪੱਟਣ ਦੇ ਪਿੱਛੇ ਕੀ ਕਾਰਨ ਸੀ ਤੇ ਤੁਹਾਨੂੰ ਕੀ ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਸਤਿ ਸ਼੍ਰੀ ਅਕਾਲ ਜੀ। ਇੱਕ ਨਾ ਕਹਾਵਤ ਹੈ ਜੀ ਪੰਜਾਬੀ ਦੀ, ਜਾਂ ਰਾਹ ਪਿਆ ਜਾਣੀਏ ਤੇ ਜਾਂ ਵਾਹ ਪਿਆ ਜਾਣੀਏ, ਤੇ ਸਾਡੇ ਤੇ ਉਹ ਕਹਾਵਤ ਪੂਰੀ ਤਰ੍ਹਾਂ ਫਿੱਟ ਬੈਠੀ ਹੈ। ਜਦੋਂ ਵੋਟਾਂ ਆਉਂਦੀਆਂ ਨਾ, ਪੋਲੀਟੀਸ਼ਨ ਜਿੰਨੇ ਹੁੰਦੇ ਇਹਨਾਂ ਦੇ ਜੁਮਲੇ ਬਹੁਤ ਛੱਡੇ ਜਾਂਦੇ। ਕੋਈ ਕਹਿੰਦਾ ਮੈਂ 15 ਲੱਖ ਖਾਤੇ 'ਚ ਪਾ ਦੂੰ, ਕੋਈ ਕਹਿੰਦਾ ਬਿਜਲੀ ਫ੍ਰੀ ਦੇ ਦੂੰ, ਕਿ ਜੀ ਬਹੁਤ ਕੁਝ ਕਿਹਾ ਜਾਂਦਾ। ਤੇ ਸਾਡੇ ਕੋਲ ਐਕਸ ਐਮਐਲਏ ਅੰਗਦ ਜੀ ਦੇ ਬੰਦੇ ਆਏ, ਸਾਨੂੰ ਉਹਨਾਂ ਨੇ ਆ ਕੇ ਕਿਹਾ ਕਿ ਸਾਰੇ ਇਕੱਠੇ ਹੋਵੋ, ਅਸੀਂ ਤੁਹਾਡੀ ਗਲੀ ਬਣਾਉਣੀ ਆ। ਚਲੋ ਸਾਡਾ ਸਾਰਾ ਗਲੀ ਮੁਹੱਲਾ ਇਕੱਠਾ ਹੋਇਆ ਜੀ। ਇਕੱਠੇ ਹੋਣ ਤੋਂ ਬਾਅਦ ਇਹਨਾਂ ਨੇ ਕਿਹਾ ਜੀ ਅਸੀਂ ਤੁਹਾਡੀ ਗਲੀ ਬਣਾਵਾਂਗੇ ਕੰਕਰੀਟ ਦੀ, ਨਾਲ ਤੁਹਾਨੂੰ ਸੀਵਰੇਜ ਦੇ ਪੈਪ ਵੀ ਪਾ ਦਾਂਗੇ। ਚਲੋ ਸਾਰਿਆਂ ਨੇ ਉਹਨਾਂ ਨੂੰ ਗੱਲ ਨੂੰ ਮੰਨਿਆ, ਹਾਮੀ ਭਰ ਦਿੱਤੀ, ਇਹ ਚਲੇ ਗਏ ਜੀ। ਅਗਲੇ ਦਿਨ ਹੀ ਮੇਰੇ ਖਿਆਲ ਬਿਲਕੁਲ ਸੈਕਿੰਡ ਡੇ ਦੁਪਹਿਰੋਂ ਬਾਅਦ ਇਹਨਾਂ ਦੀ ਲੇਬਰ ਆਈ, ਇਹਨਾਂ ਨੇ ਪੱਟੀ ਸਾਰੀ ਗਲੀ, ਪੱਟਣ ਤੋਂ ਬਾਅਦ ਚਲੇ ਗਏ, ਕੋਈ ਨਹੀਂ ਆਇਆ ਜੀ। 15 ਤੋਂ 20 ਦਿਨ ਬਾਅਦ ਅਸੀਂ ਕਹਿ ਕਹਿ ਕੇ ਕਮੇਟੀ ਵਾਲਿਆਂ ਨੂੰ ਮਲਬਾ ਚੁਕਾਇਆ ਇੱਥੋਂ, ਉਹ ਵੀ ਨਹੀਂ ਸੀ ਚੱਕ ਹੋਇਆ। ਉਸ ਤੋਂ ਬਾਅਦ ਜੀ ਮਹੀਨਾ ਨਿਕਲ ਗਿਆ, 2 ਮਹੀਨੇ ਨਿਕਲ ਗਏ, ਵੋਟਾਂ ਆਈਆਂ, ਇਹਨਾਂ ਨੇ ਕੈਂਪੇਨ ਕੀਤੀ, ਹੋਰ ਜੁਮਲੇ ਛੱਡੇ ਬੜੇ। ਚਲੋ ਜੀ ਵੋਟਾਂ ਨਿਕਲ ਗਈਆਂ, ਰਿਜ਼ਲਟ ਆ ਗਿਆ, ਵਿਧਾਇਕ ਜੀ ਆਪਣੇ ਘਰ ਬੈਠ ਗਏ, ਖਤਮ ਹੋ ਗਈ ਗੱਲ ਸਾਰੀ, ਕੋਈ ਨਹੀਂ ਸਾਡੀ ਹਾਲ ਪੁੱਛ ਰਿਹਾ। ਉਸ ਤੋਂ ਬਾਅਦ ਇਹਨਾਂ ਦੇ ਮੌਜੂਦਾ ਪ੍ਰਧਾਨ ਨੇ ਸਚਿਨ ਦੀਵਾਨ ਜੀ, ਅੱਜ ਵੀ ਮਿਊਨਿਸਪਲ ਕਮੇਟੀ 'ਚ ਪ੍ਰਧਾਨ ਨੇ ਉਹ, ਉਹਨਾਂ ਨੂੰ ਪਤਾ ਹੈ ਕਿ ਅਸੀਂ ਪਟਾ ਕੇ ਗਏ ਹਾਂ। ਹੁਣ ਅਸੀਂ ਜਾਂਦੇ ਹਾਂ, ਸਾਨੂੰ ਪਤਾ ਲੱਗਦਾ ਜੀ ਹਜੇ ਤਾਂ 20 ਦਿਨ ਲੱਗੂਗੇ ਜੀ, ਸਾਡੇ ਕੋਲ ਬਜਟ ਹੈ ਨਹੀਂ। ਅਸੀਂ ਇੱਕੋ ਗੱਲ ਕਹਿਣੀ ਚਾਹੁੰਦੇ, ਜਦ ਸਾਡੀ ਕਿਸੇ ਨੇ ਐਪਲੀਕੇਸ਼ਨ ਦਿੱਤੀ ਗਲੀ ਮੁਹੱਲੇ ਨੇ ਕਿ ਸਾਡੀ ਗਲੀ ਬਣਾ ਕੇ ਦਿਓ ਜੀ, ਆਪ ਆ ਕੇ ਤੁਸੀਂ ਕਹਿੰਦੇ ਹੋ ਕਿ ਸਾਡੀ ਗਲੀ ਬਣਾ ਕੇ ਦਿੰਦੇ ਅਸੀਂ ਤੁਹਾਨੂੰ ਸੀਵਰੇਜ ਪਾ ਕੇ ਜੀ, ਠੀਕ ਹੈ ਜੀ। ਹੁਣ ਤੁਸੀਂ ਕਹਿੰਦੇ ਹੋ ਸਾਡੇ ਕੋਲ ਬਜਟ ਨਹੀਂ ਹੈ। ਜੇ ਤੁਹਾਡੇ ਕੋਲ ਬਜਟ ਨਹੀਂ ਸੀ ਤੁਸੀਂ ਪੱਟੀ ਕਿਉਂ?
ਸਿੰਪਲ ਜਿਹੀ ਗੱਲ ਹੈ ਜੀ।
ਇਸ ਤੋਂ ਪਹਿਲਾਂ ਵੀ ਮਤਲਬ ਜੋ ਗਲੀ ਸੀ ਉਹ ਬਣੀ ਹੋਈ ਸੀ?
ਬਿਲਕੁਲ ਕੰਕਰੀਟ ਦੀ ਬਣੀ ਹੋਈ ਸੀ ਜੀ। ਆਹ ਦੇਖੋ, ਆਹ ਸੀਵਰੇਜ ਤੁਹਾਡੇ, ਆਹ ਸੀਵਰੇਜ ਦੇ ਢੱਕਣ ਉੱਪਰ ਬਣਿਆ ਹੋਇਆ, ਇਦਾਂ ਦੀ ਗਲੀ ਬਣੀ ਹੋਈ ਸੀ।
ਮਤਲਬ ਬਣੀ ਹੋਈ ਗਲੀ ਨੂੰ ਦੁਬਾਰਾ ਪੱਟਿਆ ਗਿਆ।
ਬਣੀ ਹੋਈ ਗਲੀ ਨੂੰ ਪੱਟ ਕੇ ਚਲੇ ਗਏ। ਹੁਣ ਅਸੀਂ ਇੰਨੇ ਦੁਖੀ, ਤੁਸੀਂ ਦੇਖੋ ਗਲੀ ਦੇ ਵਿੱਚ ਘਾਹ ਉੱਗ ਖੜਾ ਹੋਇਆ, ਬੂਟੇ ਉੱਗ ਗਏ ਨੇ, ਪੂਰਾ ਗਲੀ ਮਹੱਲਾ ਪਰੇਸ਼ਾਨ ਹੈ। ਨਾਲੀ ਇੱਥੇ ਕੋਈ ਸਫਾਈ ਕਰਮਚਾਰੀ ਨਹੀਂ ਆਉਂਦਾ। ਨਾਲੀਆਂ ਦੇ ਹਾਲ ਦੇਖੋ, ਇੰਨੀ ਮੁਸ਼ਕ ਆਉਂਦੀ ਹੈ, ਅਸੀਂ ਬਾਹਰ ਨਹੀਂ ਖੜੇ ਹੋ ਸਕਦੇ, ਲੰਘਣਾ ਮੁਸ਼ਕਲ ਹੋ ਗਿਆ। ਠੀਕ ਹੈ ਜੀ, ਸਾਡੀ ਕੋਈ ਸਾਰ ਨਹੀਂ ਲੈਂਦਾ। ਫਿਰ ਸਾਡੇ ਬਜ਼ੁਰਗ ਨੇ, ਪੇਸ਼ੈਂਟ ਨੇ ਜੀ ਇਹ, ਭਾਜੀ ਇਹਨਾਂ ਵੱਲ ਮਾਰਿਓ, ਇਹਨਾਂ ਨੂੰ ਪੈਰਾਲਾਈਜ਼ ਹੋਇਆ, ਅਸੀਂ ਇਹਨਾਂ ਨੂੰ ਦੂਜੇ ਤੀਜੇ ਦਿਨ ਹਸਪੀਟਲ ਲੈ ਕੇ ਜਾਣਾ ਪੈਂਦਾ, ਫੜ ਕੇ ਲੈ ਕੇ ਜਾਂਦੇ ਹਾਂ, ਗੱਡੀ ਅੰਦਰ ਨਹੀਂ ਆਉਂਦੀ। ਇੰਨੀ ਮੁਸ਼ਕਲ ਸਾਨੂੰ ਹੁੰਦੀ, ਕੋਈ ਕਹਿਣ ਦੀ ਗੱਲ ਨਹੀਂ।
ਹੁਣ ਤੁਹਾਡੀ ਜਿਹੜੀ ਰਿਕੁਐਸਟ ਆ ਉਹ ਕਿਹਦੇ ਅੱਗੇ ਆ? ਕਿਹਨੂੰ ਤੁਸੀਂ ਕਹਿਣਾ ਚਾਹੁੰਦੇ ਆ?
ਸਾਡੀ ਤਾਂ ਪ੍ਰਸ਼ਾਸਨ ਅੱਗੇ ਜੀ, ਸਾਨੂੰ ਤਾਂ ਸਮਝ ਨਹੀਂ ਆ ਰਹੀ ਸਾਡੀ ਦੁੱਖ ਕੌਣ ਸੁਣੂਗਾ, ਕਿਉਂਕਿ ਜਿਹੜੇ ਅੰਗਦ ਜੀ ਸੀਗੇ ਉਹ ਤੇ ਹੁਣ ਆਪਣੀ ਰੈਲੀਆਂ ਤੋਂ ਬਾਅਦ, ਰਿਜ਼ਲਟ ਤੋਂ ਬਾਅਦ ਘਰ ਬੈਠ ਗਏ ਆ। ਉਹਨਾਂ ਨੇ ਤਾਂ ਮੁੜ ਕੇ ਸਾਰੇ ਨਹੀਂ, ਉਹਨਾਂ ਤੇ ਇਹ ਹੈ ਕਿ 5 ਸਾਲ ਬਾਅਦ ਆਵਾਂਗੇ। ਅੱਗੇ ਵੀ 5 ਸਾਲ ਬਾਅਦ ਆਖਰੀ ਮਹੀਨੇ ਆਏ ਨੇ, ਕਿਸੇ ਨੇ ਨਹੀਂ ਪੁੱਛਿਆ। ਹੁਣ ਵੀ ਮੈਨੂੰ ਲੱਗਦਾ ਆਖਰੀ ਵੋਟਾਂ ਦੇ ਟਾਈਮ ਆਉਣਗੇ, ਫੇਰ ਆ ਕੇ ਪੁੱਛੂਗੇ ਜੀ ਹਾਂਜੀ ਦੱਸੋ। ਜਦ ਕਿ ਇਹਨਾਂ ਨੂੰ ਨਾ ਜੁਮਲੇ ਨਹੀਂ ਛੱਡਣੇ ਚਾਹੀਦੇ। ਜੇ ਕੰਮ ਕਰਨਗੇ ਤਾਂ ਵੋਟਾਂ ਲੋਕੀ ਉਹੀ ਪਾ ਕੇ ਜਿਤਾ ਦੇਣਗੇ ਇਹਨਾਂ ਨੂੰ। ਇਹਨੂੰ ਜੁਮਲੇਬਾਜ਼ੀ ਕਰਨ ਦੀ ਲੋੜ ਨਹੀਂ ਹੋਊਗੀ। ਅਸੀਂ ਗਲੀ ਬਣਾਉਂਦੇ ਹਾਂ, ਅਸੀਂ ਲਾਈਟਾਂ ਲਾਉਂਦੇ ਹਾਂ। ਹੁਣ ਸੈਂਟਰ ਦੇ ਵਿੱਚ BJP ਹੈ, ਉੱਥੇ ਵੀ ਕੇਜਰੀਵਾਲ ਕੰਮ ਕਰ ਰਿਹਾ ਤਦੇ ਜਿੱਤ ਰਿਹਾ। ਹਜੇ ਸਟਿਲ ਇਹਨਾਂ ਦਾ ਮਿਊਨਸੀਪਲ ਕਮੇਟੀ ਤੇ ਪੂਰੀ ਤਰ੍ਹਾਂ ਇਹਨਾਂ ਦਾ ਦਬਦਬਾ ਹੈ। ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਸਚਿਨ ਜੀ ਨੂੰ, ਮਹਾਰਾਜ ਕੰਮ ਕਰੋ, ਤੁਹਾਨੂੰ ਤਾਂ ਜੋ ਅਗਲੀਆਂ ਵੋਟਾਂ ਤੇ ਇਹ ਨਾ ਕਹਿਣਾ ਪਵੇ ਅਸੀਂ ਆਹ ਕਰਦੇ ਹਾਂ, ਉਹ ਕਰਦੇ ਹਾਂ। ਤੁਸੀਂ ਕੰਮ ਕਰੋਗੇ, ਲੋਕੀ ਤੁਹਾਨੂੰ ਊਂ ਹੀ ਜਿਤਾ ਦੇਣਗੇ। ਕੰਮ ਕਰਕੇ ਦਿਖਾਓ, ਜੁਮਲੇਬਾਜ਼ੀ ਨਾ ਕਰੋ। ਅਸੀਂ 4 ਮਹੀਨੇ ਤੋਂ ਪਰੇਸ਼ਾਨ ਹਾਂ, ਸਾਡਾ ਦੁੱਖ ਸਮਝੋ। ਸਾਨੂੰ ਨਹੀਂ ਸਮਝ ਆ ਰਹੀ ਅਸੀਂ ਕਿਹਦੇ ਕੋਲ ਜਾ ਕੇ ਆਪਣਾ ਦੁੱਖ ਰੋਈਏ। ਉਹਨਾਂ ਉਹ ਨਹੀਂ, ਉਹ ਪਰੇਸ਼ਾਨ ਨੇ। ਇੱਕ ਦਿਨ ਮੈਂ ਬਾਈਕ ਅੰਦਰ ਕਰਨ ਲੱਗਾ, ਮੇਰੀ ਬਾਈਕ ਡਿੱਗ ਗਈ, ਬਾਈਕ ਦਾ ਨੁਕਸਾਨ ਹੋਇਆ, ਮੇਰੇ ਪੈਰ ਤੇ ਸੱਟ ਵੱਜ ਗਈ। 15 ਦਿਨ ਟਕੋਰਾਂ ਕਰਦਾ ਰਿਹਾ, ਹੁਣ ਤੁਰਨ ਜੋਗਾ ਹੋਇਆ। ਹੁਣ ਮੈਨੂੰ ਲੱਗਦਾ ਵੀ ਜਾ ਕੇ ਮੈਨੂੰ ਐਕਸਰਾ ਕਰਾਉਣਾ ਪਏਗਾ ਕਿ ਮੇਰਾ ਮਾਸ ਫਟਿਆ, ਕੀ ਹੋਇਆ ਹੈ। ਮੇਰੇ ਖੁਦ ਦਾ ਸੱਟ ਵੱਜੀ ਹੈ ਜੀ, ਮੈਂ ਕਿਸੇ ਦੀ ਨਹੀਂ ਗੱਲ ਕਰਦਾ। ਮੈਨੂੰ ਲੱਗਦਾ ਮੈਨੂੰ ਐਕਸਰਾ ਕਰਾਉਣਾ ਪਊਗਾ ਹੁਣ ਜਾ ਕੇ, ਟਕੋਰਾਂ ਟਕੂਰਾਂ ਕਰਕੇ ਤੁਰਨ ਜੋਗਾ ਹੋਇਆ ਮੈਂ। ਸੋ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਸਾਡੇ ਸਾਰਿਆਂ ਵੱਲੋਂ ਕਿ ਸਾਡੀ ਜਿਹੜੀ ਇਹ ਅਸੀਂ ਆਸ ਕੀ ਲੈ ਕੇ ਮੀਡੀਆ ਨੂੰ ਸੱਦਿਆ ਹੈ, ਮੀਡੀਆ ਦੇ ਰਾਹੀਂ ਹੀ ਸਾਡੀ ਦੁੱਖ ਦੀ ਵਿਅਥਾ ਜਿਹੜੀ ਹੈਗੀ ਉਹਨੂੰ ਪ੍ਰਵਾਨ ਕਰੋ ਤੇ ਸਾਡਾ ਹੱਲ ਕਰੋ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਦੇਖ ਰਹੇ ਆ ਗਲੀ ਦੇ ਪੱਟਣ ਕਰਕੇ ਲੋਕਾਂ ਨੂੰ ਜੋ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ, ਲੋਕੀ ਕਿੰਨੇ ਪਰੇਸ਼ਾਨ ਆ ਇਸ ਚੀਜ਼ ਤੋਂ, ਤੇ ਕਿਤੇ ਨਾ ਕਿਤੇ ਲੇਡੀਜ਼ ਨੂੰ ਵੀ ਇਹ ਚੀਜ਼ ਜ਼ਿਆਦਾ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ। ਤੁਹਾਡਾ ਕੀ ਕਹਿਣਾ ਹੈ, ਕੀ ਲੱਗਦਾ ਤੁਹਾਨੂੰ?
ਮੈਂ ਨਾ ਬਹੁਤ ਅਸੀਂ ਮਨਾ ਕੀਤਾ ਸੀਗਾ, ਨਾ ਪੱਟੋ ਗਲੀ ਸਾਡੀ ਠੀਕ ਹੈਗੀ ਹੈ। ਨਹੀਂ, ਕਹਿੰਦੇ ਪੱਟਣੀ ਹੈ, ਥੋੜ੍ਹੇ ਦਿਨਾਂ 'ਚ ਬਣ ਜਾਣੀ ਹੈਗੀ ਹੈ। ਮੈਂ ਕਿਹਾ ਚਲੋ ਬਣ ਜਾਣੀ ਹੋਣੀ, ਫਿਰ ਪੱਟ ਲਵੋ। ਮੈਂ ਕਿਹਾ ਜਦ ਹੁਣ ਪੱਟਿਆਂ ਨੂੰ 4 ਮਹੀਨੇ ਹੋ ਗਏ ਆ, ਕੋਈ ਨਾ ਆਇਆ ਇੱਧਰ ਦੇਖਣ ਵਾਸਤੇ ਕਿ ਬਣਨੀ ਆ ਗਲੀ ਕਿ ਨਹੀਂ। ਹੁਣ ਕਹਿੰਦੇ ਪੈਸੇ ਨਹੀਂ ਹੈਗੇ, ਪੈਸੇ ਮੁੱਕ ਗਏ, ਇੱਦਾਂ ਇੱਦਾਂ। ਦੋ ਤਿੰਨ ਵਾਰੀ ਮੈਂ ਗਿਰਨ ਤੋਂ ਬਚੀ ਹਾਂ।
ਮੈਂ ਨਰਿੰਦਰ ਸਿੰਘ ਰਠੌਰ, ਪ੍ਰਧਾਨ Doaba Social Welfare Society, district Punjab. ਪਿਛਲੇ ਕਾਫੀ ਸਮੇਂ ਤੋਂ, ਕਰੀਬ 4 ਮਹੀਨੇ ਤੋਂ ਜੋ ਇਹ ਗਲੀ ਹੈ ਪੁੱਟ ਕੇ ਛੱਡੀ ਹੋਈ ਹੈ ਮਿਊਨਿਸਪਲ ਕਮੇਟੀ ਨਵਾਂਸ਼ਹਿਰ ਵੱਲੋਂ। ਇਸ ਗਲੀ ਦੇ ਵਿੱਚ ਸੀਵਰੇਜ ਦਾ ਕੰਮ ਵੀ ਹੋਣ ਵਾਲਾ ਹੈ, ਨਾਲੀਆਂ ਦਾ ਕੰਮ ਵੀ ਹੋਣ ਵਾਲਾ ਹੈ, ਗਲੀ ਵੀ ਬਣਨ ਵਾਲੀ ਹੈ, ਜਿਹੜੀ ਕਿ ਮਿਊਨਿਸਪਲ ਕਮੇਟੀ ਨਵਾਂਸ਼ਹਿਰ ਵੱਲੋਂ ਅਣਗੌਲੀ ਗਈ ਹੈ।
ਅਸੀਂ ਇਸ ਮੁਹੱਲੇ ਵਾਲੇ, ਇਸ ਗਲੀ ਦੇ ਜਿੰਨੇ ਰਹਿਣ ਵਾਲੇ, ਇਸ ਗਲੀ ਵਿੱਚ ਰਹਿਣ ਵਾਲੇ ਨੇ, ਮਿਊਨਿਸਪਲ ਕਮੇਟੀ ਨੂੰ, ਉਹ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਗਲੀ ਨੂੰ ਜਲਦੀ ਜਲਦੀ ਪੂਰਾ ਕੀਤਾ ਜਾਵੇ। ਧੰਨਵਾਦ।
ਇਹ ਆਪਾਂ ਸੁਣਿਆ ਸੀ ਲੋਕਾਂ ਦਾ ਪੱਖ ਤੇ ਹੁਣ ਆਪਾਂ ਵਾਰਡ ਨੰਬਰ 13 ਦੇ ਐਮਸੀ ਮੈਡਮ ਜਸਪ੍ਰੀਤ ਕੌਰ ਜੀ ਬਖਸ਼ੀ ਦੇ ਕੋਲ ਪਹੁੰਚੇ ਹਾਂ ਤੇ ਇਹਨਾਂ ਕੋਲੋਂ ਹੁਣ ਜਾਣਦੇ ਹਾਂ ਕਿ ਇਹਨਾਂ ਦਾ ਪੱਖ ਕੀ ਹੈ ਤੇ ਇਹਨਾਂ ਦਾ ਇਸ ਬਾਰੇ ਕੀ ਕਹਿਣਾ ਆ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਮੈਮ ਜੋ ਗਲੀ ਪੱਟੀ ਗਈ ਆ, ਲੋਕਾਂ ਦਾ ਜੋ ਵੀ ਕੰਪਲੇਂਟ ਵਗੈਰਾ ਆ, ਤੁਸੀਂ ਤੁਹਾਡਾ ਉਹਦੇ ਬਾਰੇ ਕੀ ਕਹਿਣਾ ਆ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਜਿਹੜੀ ਇਹ ਗਲੀ ਪੱਟੀ ਗਈ ਹੈ, ਇਹ ਵੋਟਾਂ ਦੌਰਾਨ ਵੋਟਾਂ ਦੀ ਰਾਜਨੀਤੀ ਦੇ ਲਈ ਇਹ ਗਲੀ ਪੱਟੀ ਗਈ। ਗਲੀ ਪੱਟਣ ਤੋਂ ਪਹਿਲਾਂ ਸਾਨੂੰ MC ਨੂੰ ਕਿਸੇ ਕਿਸਮ ਦੇ ਕੌਨਫੀਡੈਂਸ ਨਹੀਂ ਲਿਆ ਗਿਆ, ਨਾ ਸਾਨੂੰ ਕੋਈ ਇਸ ਵੱਲੋਂ ਕੋਈ ਨੋਟਿਸ ਸਾਡੇ ਕੋਲ ਸੀਗਾ। ਤਾਂ ਸਾਨੂੰ ਬਿਨਾਂ ਸਾਡੀ ਨੌਲੇਜ ਦੇ ਇਹ ਗਲੀ ਹੈ ਜਿਹੜੀ ਉਹ ਪੱਟੀ ਗਈ। ਅਤੇ ਈਵਨ ਹੁਣ ਇਹ ਗਲੀ ਸੀਗੀ, ਚਲੋ ਜਦੋਂ ਸਾਨੂੰ ਬਾਅਦ 'ਚ ਪਤਾ ਵੀ ਲੱਗਾ ਵੀ ਇਹ ਗਲੀ ਪੱਟੀ ਗਈ ਇੰਨੇ ਟਾਈਮ ਤੋਂ, ਤਾਂ ਅਸੀਂ ਰਾਈਟ ਅਵੇ ਅਸੀਂ ਅਪਰੋਚ ਕੀਤਾ ਪ੍ਰਧਾਨ ਜੀ ਨੂੰ ਆਪਣੀ ਕਮੇਟੀ ਦੇ, ਅਤੇ ਉਹਨਾਂ ਨੇ ਸਾਨੂੰ ਇਹੀ ਗੱਲ ਕਹੀ ਵੀ ਕੁਛ ਅਸਲ ਦੇ ਵਿੱਚ ਇਹ ਗਲੀ ਦੇ ਵਿੱਚ ਨਾ ਕੁਛ ਦੋ ਚਾਰ ਘਰਾਂ ਦੇ ਸੀਵਰੇਜ ਦੀ ਪ੍ਰੋਬਲਮ ਸੀਗੀ ਅਤੇ ਸੀਵਰੇਜ ਦੁਆਰਾ ਪਵਾਉਣ ਦੇ ਚੱਕਰ 'ਚ ਇਹ ਗਲੀ ਰੁਕੀ ਅਤੇ ਉਹ ਤੋਂ ਬਾਅਦ ਚੋਣ ਜਾਬਤਾ ਲੱਗ ਗਿਆ। ਚੋਣ ਜਾਬਤੇ ਦੇ ਲੱਗਣ ਦੇ ਕਰਕੇ ਇਹ ਗਲੀ ਦਾ ਕੰਮ ਥੋੜ੍ਹਾ ਡਿਲੇ ਹੋ ਗਿਆ, ਠੀਕ ਹੈ। ਦੂਸਰੀ ਚੀਜ਼ ਇਹ ਵੀ ਇਹ ਗਲੀ ਪੱਟੀ ਤਾਂ ਗਈ, ਪਰ ਸਾਨੂੰ ਮਤਲਬ ਗਲੀ ਪੱਟਣ ਤੋਂ ਪਹਿਲਾਂ ਈਵਨ ਗਲੀ ਦੇ ਲੋਕਾਂ ਵਿੱਚ ਵੱਲੋਂ ਕਿਸੇ ਕਿਸਮ ਦੀ ਇਹ ਕੰਪਲੇਂਟ, ਸੀਵਰੇਜ ਦੀ ਪ੍ਰੋਬਲਮ ਹੈਗੀ ਆ ਜਾਂ ਕੋਈ ਹੋਰ ਪ੍ਰੋਬਲਮ ਹੈਗੀ ਆ, ਇਸ ਵੱਲੋਂ ਵੀ ਸਾਡੇ ਕੋਲ ਗਲੀ ਦੇ ਲੋਕਾਂ ਨੇ ਕਦੇ ਇਸ ਵੱਲੋਂ ਕੰਪਲੇਂਟ ਨਹੀਂ ਕੀਤੀ ਗਈ, ਕਿਉਂਕਿ ਸਾਡੇ ਨੋਟਿਸ ਇਸ ਵੀ ਗਲੀ 'ਚ ਕੋਈ ਪ੍ਰੋਬਲਮ ਚੱਲ ਰਹੀ ਹੈ, ਇੱਦਾਂ ਕੁਛ ਹੈਗਾ, ਇਹ ਵੀ ਲੋਕਾਂ ਵੱਲੋਂ ਸਾਨੂੰ ਇਸ ਚੀਜ਼ ਦਾ ਕੋਈ ਨੋਟਿਸ ਸਾਨੂੰ ਨਹੀਂ ਮਿਲਿਆ ਸੀਗਾ।
ਮਤਲਬ ਕਿ ਤੁਹਾਡੀ ਨੌਲੇਜ ਤੋਂ ਬਿਨਾਂ ਹੀ ਗਲੀ ਪੱਟੀ ਗਈ, ਜਦ ਕਿ ਤੁਸੀਂ ਐਮਸੀ ਸੀ।
ਹਾਂਜੀ, ਬਸ ਅਸੀਂ MC ਸੀ, ਪਰ ਇਹ ਹੈ ਵੀ ਅਸੀਂ MC ਜਿਹੜੇ ਅਸੀਂ ਆਜ਼ਾਦ ਤੌਰ 'ਤੇ ਜਿੱਤੇ ਹੋਏ ਹਾਂ, ਅਸੀਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦੇ। ਸ਼ਾਇਦ ਇਸੇ ਵਜ੍ਹਾ ਕਰਕੇ ਜਾਂ ਸਾਨੂੰ ਹੈਰਾਸ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਲੋਕਾਂ ਦੇ ਵਿੱਚ ਇੱਕ ਕਹਿ ਲਓ ਆਜ਼ਾਦ ਕੋਈ ਉਮੀਦਵਾਰ ਤੁਸੀਂ ਸਾਹਮਣੇ ਖੜ੍ਹੇ ਹੁੰਦੇ ਆ ਤਾਂ ਉਹਨੂੰ ਲੋਕਾਂ ਸਾਹਮਣੇ ਉਹਨੂੰ ਮਤਲਬ ਗਲਤ ਨੀਵਾਂ ਸ਼ੋਅ ਕਰਨ ਦੇ ਲਈ ਇਹ ਚੀਜ਼ ਸ਼ਾਇਦ ਇਹ ਇਸ ਕਿਸਮ ਦੀ ਰਾਜਨੀਤੀ ਖੇਡਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੌਂਸਲਰ ਫਿਰ ਆਜ਼ਾਦ ਕੌਂਸਲਰ, ਤਾਂ ਇਸ ਵਜ੍ਹਾ ਨਾਲ ਸ਼ਾਇਦ ਦਬਾਉਣ ਦੀ ਕੋਸ਼ਿਸ਼ ਜਾਂ ਨੀਵਾਂ ਦਿਖਾਉਣ ਦੀ ਕੋਸ਼ਿਸ਼ ਜਾਂ ਲੋਕਾਂ 'ਚ ਗਲਤ ਇਮੇਜ ਲੋਕਾਂ ਸਾਹਮਣੇ ਪੇਸ਼ ਕਰਨ ਦੀ ਇਹ ਇੱਕ ਕੋਸ਼ਿਸ਼ ਸੀਗੀ। ਡਬਲ ਕਿਸਮ ਦੀ ਰਾਜਨੀਤੀ ਦੋਨੋਂ ਪਾਸੇ ਦੀ ਖੇਡੀ ਗਈ ਹੈ ਇਹ।
ਤੇ ਜਦੋਂ ਤੁਹਾਨੂੰ ਮਤਲਬ ਪਤਾ ਲੱਗਾ ਕਿ ਗਲੀ ਪੱਟੀ ਗਈ ਆ ਜਾਂ ਲੋਕਾਂ ਨੂੰ ਆਹ ਸਮੱਸਿਆ ਆ ਰਹੀਆਂ ਆ, ਤਾਂ ਤੁਸੀਂ ਫਿਰ ਉਹਦੇ ਬਾਰੇ ਆਪਣੇ ਲਈ ਕੋਈ ਪਹਿਲ ਕਦਮੀ ਦੇ ਤੌਰ 'ਤੇ ਕੋਈ ਕੋਸ਼ਿਸ਼ ਕੀਤੀ ਮਤਲਬ ਉਸ ਚੀਜ਼ ਨੂੰ ਹੱਲ ਕਰਨ ਦੀ?
ਦੇਖੋ, ਜਦੋਂ ਸਾਨੂੰ ਪਤਾ ਲੱਗਾ ਵੀ ਗਲੀ ਪੱਟੀ ਗਈ ਆ, ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਇਹ ਚੀਜ਼ ਪਹਿਲੀ ਵਾਰ ਨਹੀਂ ਹੋਈ ਹੈਗੀ। ਇਹ ਅੱਜ ਤੋਂ ਆਪਾਂ ਜੂਨ ਮੰਥ ਦੇ ਵਿੱਚ ਵੀ ਪਹਿਲਾਂ ਪਿਛਲੇ ਸਾਲ ਦੀ ਗੱਲ ਹੋ ਗਈ, ਉਦੋਂ ਵੀ ਇਹ ਚੀਜ਼ ਅਸੀਂ ਫੇਸ ਕਰ ਚੁੱਕੇ ਹਾਂ, ਜਦੋਂ ਸੇਮ ਇਸੇ ਤਰੀਕੇ ਨਾਲ ਸਾਡੇ ਬਿਲਕੁਲ ਸਾਡੇ ਘਰ ਦੇ ਬਾਹਰ ਦੀ ਗਲੀ ਹੈ ਜਿਹੜੀ ਉਹ ਪੱਟੀ ਗਈ। ਹਾਲਾਂਕਿ ਸਾਡੀ ਆਪਣੀ ਗਲੀ, MC ਦਾ ਘਰ ਸਾਹਮਣੇ ਆ, ਉਦੋਂ ਵੀ ਇਹ ਸਾਰੀਆਂ ਸਿਚੁਏਸ਼ਨ ਇੱਦਾਂ ਹੀ ਅਸੀਂ ਫੇਸ ਕੀਤੀ। 3-4 ਮਹੀਨੇ ਬਾਅਦ ਸਾਨੂੰ ਗਲੀ ਵਾਲੇ ਲੋਕਾਂ ਨੂੰ ਨਾਲ ਲਿਜਾ ਕੇ ਉੱਥੇ ਧਰਨਾ ਦੇਣਾ ਪਿਆ, ਉਹ ਤੋਂ ਬਾਅਦ ਇਹ ਗਲੀ ਦਾ ਕੰਮ ਸ਼ੁਰੂ ਹੋਇਆ। ਇਹ ਚੀਜ਼ ਅਸੀਂ ਪਹਿਲਾਂ ਸਭ ਕੁਝ ਫੇਸ ਕਰ ਚੁੱਕੇ ਹਾਂ, ਪਰੇਸ਼ਾਨੀਆਂ ਅਸੀਂ ਦੇਖ ਚੁੱਕੇ ਹਾਂ, ਫੇਸ ਕਰ ਚੁੱਕੇ ਹਾਂ ਆਪਣੀਆਂ ਅੱਖਾਂ ਸਾਹਮਣੇ। ਇਹ ਮੈਂ ਸਮਝਦੀ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਉਦੋਂ ਉੱਥੇ ਕਰਨਾ ਪਿਆ ਹੋਣਾ। ਅਤੇ ਚਲੋ ਜਦੋਂ ਸਾਨੂੰ ਪਤਾ ਲੱਗਾ, ਅਸੀਂ ਉਸੇ ਸਮੇਂ ਅਸੀਂ ਪ੍ਰਧਾਨ ਜੀ ਨੂੰ, ਮੈਂ ਪਹਿਲਾਂ ਵੀ ਦੱਸਿਆ, ਪ੍ਰਧਾਨ ਜੀ ਨੂੰ ਅਸੀਂ ਅਪਰੋਚ ਕੀਤਾ ਅਤੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਜਿਹੜੇ ਹੈਗੇ ਸੀਵਰੇਜ ਬੋਰਡ ਦੇ ਜੇਈ ਸਾਹਿਬ ਉਹਨਾਂ ਨੂੰ ਮਿਲਣ ਨੂੰ ਕਿਹਾ ਅਤੇ ਅਸੀਂ ਉਹਨਾਂ ਨੂੰ ਮਿਲੇ। ਤਾਂ ਉਹਨਾਂ ਨੂੰ ਮਿਲਣ ਤੋਂ ਬਾਅਦ ਅਸੀਂ ਇਹੀ ਗੱਲ ਹੋਈ, ਫਿਰ ਉਹ ਕਹਿੰਦੇ ਵੀ ਇਹਦਾ ਤੁਸੀਂ ਪ੍ਰਧਾਨ ਕਮੇਟੀ ਤੋਂ ਸਾਨੂੰ ਰਿਟਰਨ ਇਸ ਚੀਜ਼ ਦਾ ਲੈ ਕੇ ਦਿਓ ਵੀ ਹਾਂ ਇਹ ਗਲੀ ਬਣਾਉਣੀ ਆ, ਜੋ ਵੀ ਅਸੀਂ ਉਹ ਤੋਂ ਬਾਅਦ ਪ੍ਰੋਸੀਜਰ ਸ਼ੁਰੂ ਕਰਨਾ। ਅਸੀਂ ਦੁਬਾਰਾ ਫਿਰ ਪ੍ਰਧਾਨ ਜੀ ਅਪਰੋਚ ਕੀਤੀ, ਫਿਰ ਕਮੇਟੀ ਤੋਂ ਲਿਖਾ ਕੇ ਉਹਨੂੰ ਭੇਜਿਆ ਗਿਆ। ਉਹ ਤੋਂ ਬਾਅਦ ਉਹਨਾਂ ਨੇ ਲੈਟਰ ਐਕਸੀਅਨ ਜਿਹੜੇ ਹੈਗੇ ਨੇ ਸੀਵਰੇਜ ਬੋਰਡ ਦੇ ਜਿਹੜੇ ਜੇਈ ਸਾਹਿਬ ਨੇ, ਉਹਨਾਂ ਨੇ ਇਹ ਐਕਸੀਅਨ ਬੋਰਡ ਨੂੰ ਇਹ ਚੀਜ਼ ਲੈਟਰ ਭੇਜੇਗੀ। ਅਤੇ ਹੁਣ ਪ੍ਰੈਜ਼ੈਂਟਲੀ ਜਿਹੜੀ ਹੈਗੀ ਆ ਇਹ ਜਿਹੜੀ ਉਹਨਾਂ ਵੱਲੋਂ ਅਪਰੂਵਲ ਸੀਗਾ ਕਹਿ ਲਓ ਤੁਸੀਂ, ਉਹ ਆ ਚੁੱਕਿਆ, ਅਪਰੂਵਲ ਆ ਚੁੱਕਿਆ। ਅਤੇ ਮੇਬੀ ਹਾਲਾਂਕਿ ਪ੍ਰੋਸੀਜਰ ਪਹਿਲਾਂ ਪੂਰਾ ਹੋ ਚੁੱਕਾ ਸੀਗਾ ਇਹ, ਪਰ ਚੋਣ ਜ਼ਾਬਤੇ ਕਰਕੇ ਕੰਮ ਡਿਲੇ ਹੋ ਗਿਆ। ਅਤੇ ਹੁਣ ਜਿਹੜੇ ਹੁਸ਼ਿਆਰਪੁਰ ਦੇ ਹੈਗੇ ਨੇ, ਜਿਹਨਾਂ ਨੂੰ ਠੇਕਾ ਮਿਲਿਆ, ਠੇਕੇਦਾਰ ਹੈਗੇ ਆ ਅਤੇ ਗੁਪਤਾ ਜੀ, ਅਤੇ ਉਹਨਾਂ ਨੇ ਇਹ ਕੰਮ ਹੈ ਜਿਹੜਾ ਇਹ ਸ਼ੁਰੂ ਕਰ ਦੇਣਾ ਆ, ਕੁਛ ਦਿਨਾਂ ਤੱਕ ਮੇਬੀ ਹੋ ਜਾਏਗਾ। ਅਤੇ
ਤੇ ਲੋਕਾਂ ਦਾ ਕਹਿਣਾ ਸੀ ਕਿ ਸਾਨੂੰ 15 ਦਿਨ, 20 ਦਿਨ, 15 ਦਿਨ, 20 ਦਿਨ ਇੱਦਾਂ ਲਾਰੇ ਲਗਾਏ ਜਾ ਰਹੇ ਆ, ਤੇ ਹੁਣ ਵੀ ਤੁਸੀਂ ਕੀ ਭਰੋਸਾ ਦੇ ਰਹੇ ਆ ਲੋਕਾਂ ਨੂੰ ਕਿ ਉਹ ਹੱਲ ਕੀਤਾ ਜਾਏਗਾ ਜਲਦੀ?
ਦੇਖੋ, ਸਾਡੇ ਵੱਲੋਂ ਤਾਂ ਪੂਰੀ ਕੋਸ਼ਿਸ਼ ਹੈ, ਅਸੀਂ ਜੋ ਕਰ ਸਕਦੇ ਸੀ ਅਸੀਂ ਸਾਰਾ ਪ੍ਰੋਸੀਜਰ ਸ਼ੁਰੂ ਕੀਤਾ ਹੈ ਵੀ ਹੱਲ ਕੀਤਾ ਜਾਏਗਾ। ਔਰ ਮੈਂ ਹਲੇ ਵੀ ਲੋਕਾਂ ਨੂੰ ਸ਼ੋਰ ਕਰਦੀ ਹਾਂ ਵੀ ਹੁਣ ਸਾਡੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਹੱਲ ਕੀਤਾ ਜਾਏਗਾ। ਬਾਕੀ ਪਹਿਲਾਂ ਵੋਟਾਂ ਦੀ ਰਾਜਨੀਤੀ ਜਿਹੜੀ ਹੋ ਚੁੱਕੀ ਹੈ, ਫਿਰ ਸਰਕਾਰ ਬਦਲ ਗਈ ਹੈ, ਤਾਂ ਨਤੀਜਾ ਸਾਹਮਣੇ ਆ, ਲੋਕਾਂ ਦੇ ਵੀ ਸਾਹਮਣੇ ਆ। ਹਾਲਾਂਕਿ ਜੇ ਸਾਨੂੰ ਇਸ ਚੀਜ਼ ਦਾ ਪਹਿਲਾਂ ਸਾਨੂੰ ਕੁਝ ਪਤਾ ਹੁੰਦਾ, ਕੁਝ ਆਈਡੀਆ ਹੁੰਦਾ, ਸਾਨੂੰ ਲੋਕ ਪੱਟਣ ਟਾਈਮ ਅਪਰੋਚ ਕਰਦੇ, ਤਾਂ ਸ਼ਾਇਦ ਅਸੀਂ ਉਸ ਸ਼ਾਇਦ ਹਾਲਾਤ ਕੁਝ ਹੋਰ ਹੁੰਦੇ। ਇਹੀ ਕਹਿ ਸਕਦੇ ਸੀ ਵੀ ਸ਼ਾਇਦ ਇੰਨੀ ਪਰੇਸ਼ਾਨੀ ਦਾ ਸਾਹਮਣਾ ਲੋਕਾਂ ਨੂੰ ਨਾ ਕਰਨਾ ਪੈਂਦਾ।
ਠੀਕ ਹੈ ਜੀ। ਇਹ ਸਨ ਮੈਡਮ ਜਸਪ੍ਰੀਤ ਕੌਰ ਬਖਸ਼ੀ, ਜੋ ਵਾਰਡ ਨੰਬਰ 13 ਦੇ ਐਮਸੀ ਹਨ। ਇਹਨਾਂ ਨੇ ਹੁਣ ਪਹਿਲਾਂ ਤੁਸੀਂ ਲੋਕਾਂ ਦਾ ਪੱਖ ਦੇਖਿਆ ਤੇ ਹੁਣ ਤੁਸੀਂ ਇਹਨਾਂ ਦਾ ਪੱਖ ਸੁਣਿਆ, ਤੇ ਦੇਖਦੇ ਹਾਂ ਕਿ ਲੋਕਾਂ ਦੀ ਜਿਹੜੀ ਸਮੱਸਿਆ ਉਹ ਕਿੰਨੇ ਟਾਈਮ ਤੱਕ ਹੱਲ ਹੁੰਦੀ ਹੈ। citiinfo news ਦੇ ਨਾਲ ਜੁੜੇ ਰਹੋ। ਧੰਨਵਾਦ।